ਤੇ ਅਸੀਂ ਸਮਝ ਗਏ ਆਂ ਕਿ ਇਹ ਸਾਈਲੋਸ ਜਿਹੜੇ ਅੱਜ ਜਿਨ੍ਹਾਂ ਨੂੰ ਮੰਡੀਆਂ ਡਿਕਲੇਅਰ ਕੀਤਾ ਇੱਥੇ ਬਸ ਨਹੀਂ ਸੀ ਹੋਣੀ ਪਾਈਪਲਾਈਨ ਚ ਨੇ ਅਗਲੇ ਸਾਲ ਲਈ 24 ਸਾਈਲੋਸ ਹੋਰ ਉਹਦੇ ਬਾਅਦ ਫੇਰ ਨਵੇਂ-ਨਵੇਂ ਆਈ ਜਾਣਗੇ ਤਿੰਨ ਸਾਲਾਂ ਵਿੱਚ ਸਾਰੇ ਪੰਜਾਬ ਵਿੱਚ ਸਾਈਲੋਸ ਇਦਾਂ ਉਹਨਾਂ ਨੂੰ ਮੰਡੀਆਂ ਚ ਕਨਵਰਟ ਕਰਕੇ ਜਿਹੜੀ ਸਾਡੀ ਦੁਨੀਆ ਦੀ ਸਭ ਤੋਂ ਵਧੀਆ ਮੰਡੀ ਦਾ ਸਿਸਟਮ ਹੈ ਸਾਡਾ ਮਾਰਕੀਟਿੰਗ ਸਿਸਟਮ ਪੰਜਾਬ ਦਾ ਇਹਨੂੰ ਤਬਾਹ ਕਰਕੇ ਕਾਰਪੋਰੇਟ ਹਾਊਸਿਸ ਦੇ ਹਵਾਲੇ ਕਰਨ ਦੀ ਇੱਕ ਸਾਜਿਸ਼ ਸੀ ਤੇ ਸਾਰੇ ਪੰਜਾਬ ਦੇ ਕਿਸਾਨ ਕਿਸਾਨਾਂ ਨੇ ਸੰਯੁਕਤ ਕਿਸਾਨ ਮੋਰਚਾ ਨੇ ਇਹਦਾ ਵਿਰੋਧ ਕਰਨ ਦਾ ਫੈਸਲਾ ਕੀਤਾ ਔਰ 8 ਤਰੀਕ ਦੀ ਰੈਲੀ ਦਾ ਐਲਾਨ ਕੀਤਾ ਸੀ ਵੱਡੀ ਰੈਲੀ ਅਸੀਂ ਕਰਾਂਗੇ ਉਹਦੇ ਵਿੱਚ ਟਰਾਂਸਪੋਰਟਰਾਂ ਨੇ ਮਜ਼ਦੂਰਾਂ ਨੇ ਆੜਤੀਆਂ ਨੇ ਸਾਰਿਆਂ ਨੇ ਸਾਨੂੰ ਸਪੋਰਟ ਕਰਨ ਦਾ ਐਲਾਨ ਕੀਤਾ ਅਸੀਂ ਉਹ ਜਿਹੜੇ ਸਾਰੇ ਸਪੋਰਟਰ ਨੇ ਉਹਨਾਂ ਦਾ ਸਾਰਿਆਂ ਦਾ ਧੰਨਵਾਦ ਕਰਦੇ ਆਂ ਤੇ ਅੱਜ ਨਤੀਜਾ ਇਹ ਹੋਇਆ ਵੀ ਸਰਕਾਰ ਨੂੰ ਆਪਣਾ ਫੈਸਲਾ ਵਾਪਸ ਲੈਣਾ ਪਿਆ ਤੇ ਹੁਣ ਇਹ ਜਿਹੜੇ ਸਾਈਲੋਜ਼ ਨੇ ਇੱਥੇ ਕੋਈ ਵੀ ਖਰੀਦ ਕੇਂਦਰ ਨਹੀਂ ਹੋਏਗਾ ਉੱਥੇ ਖਰੀਦ ਨਹੀਂ ਹੋਏਗੀ ਮੰਡੀਆਂ ਐਜ਼ ਇਟ ਇਜ਼ ਜਿੱਦਾਂ ਪਹਿਲਾਂ ਚੱਲਦੀਆਂ ਉਦਾਂ ਚੱਲਣਗੀਆਂ ਪਰ ਅਸੀਂ ਅੱਜ ਫੈਸਲਾ ਕੀਤਾ ਵੀ ਅੱਠ ਦੀ ਜਿਹੜੀ ਰੈਲੀ ਸੀ ਅਸੀਂ ਉਹਨੂੰ ਸਸਪੈਂਡ ਕਰ ਦਿੱਤਾ ਜੇ ਕਦੀ ਵੀ ਸਰਕਾਰ ਫੇਰ ਇਸ ਤਰ੍ਹਾਂ ਦਾ ਫੈਸਲਾ ਲਏਗੀ ਅਸੀਂ ਇਮੀਡੀਏਟਲੀ ਤੇ ਫਿਰ ਇੱਥੇ ਵੱਡਾ ਕੱਟ ਕਰਕੇ ਉਹਦਾ ਵਿਰੋਧ ਕਰਨਾ ਸ਼ੁਰੂ ਕਰਾਂਗੇ ਨਾਲ ਇਹ ਵੀ ਫੈਸਲਾ ਕੀਤਾ ਹੈ ਵੀ ਪੰਜਾਬ ਵਿੱਚ ਜਿਹੜਾ ਪੰਜਾਬ ਏਪੀਐਮਸੀ ਐਕਟ ਹੈ ਐਗਰੀਕਲਚਰ ਪ੍ਰੋਡਿਊਸ ਮਾਰਕੀਟਿੰਗ ਐਕਟ ਉਹਦੇ ਵਿੱਚ ਇੱਕ ਪ੍ਰੋਵੀਜ਼ਨ ਹੈ ਜਿਹਦੇ ਮੁਤਾਬਕ ਪੰਜਾਬ ਸਰਕਾਰ ਐਡੀਸ਼ਨਲ ਮੰਡੀਆਂ ਖੋਲਣ ਦਾ ਅਧਿਕਾਰ ਰੱਖਦੀ ਹੈ ਜਿਹਦੇ ਤਹਿਤ ਇਹਨਾਂ ਨੇ ਇਹਨਾਂ ਸਾਈਲੋਜ਼ ਨੂੰ ਮੰਡੀਆਂ ਚ ਕਨਵਰਟ ਕੀਤਾ ਸੀ ਅਸੀਂ ਅੱਜ ਮੰਗ ਕਰ ਰਹੇ ਹਾਂ ਪੰਜਾਬ ਸਰਕਾਰ ਤੋਂ ਵੀ ਅਸੈਂਬਲੀ ਦੇ ਸੈਸ਼ਨ ਵਿੱਚ ਉਹ ਐਕਟ ਅਮੈਂਡ ਕੀਤਾ ਜਾਏ ਔਰ ਇਦਾਂ ਦੀ ਪ੍ਰਾਈਵੇਟ ਮੰਡੀ ਹੋਰ ਖੋਲਣ ਦੀ ਬਿਲਕੁਲ ਕੋਈ ਇਜਾਜ਼ਤ ਨਹੀਂ ਹੋਣੀ ਚਾਹੀਦੀ ਇੱਕ ਤਾਂ ਇਹ ਅਸੀਂ ਫੈਸਲਾ ਕੀਤਾ ਦੂਸਰਾ ਨਵੀਂ ਟੈਕਨੋਲੋਜੀ ਲੋਡ ਹੈ ਸਾਈਲੋਜ਼ ਦੀ ਸਾਨੂੰ ਲੋੜ ਹੈ ਭੰਡਾਰਨ ਲਈ ਅਸੀਂ ਉਹਦਾ ਵਿਰੋਧ ਨਹੀਂ ਕਰਦੇ ਪਰ ਅਸੀਂ ਅੱਜ ਮੰਗ ਕਰ ਰਹੇ ਹਾਂ ਵੀ ਸਾਈਲੋਜ਼ ਜਿਹੜੇ ਨੇ ਪਬਲਿਕ ਸੈਕਟਰ 'ਚ ਲੱਗਣੇ ਚਾਹੀਦੇ ਆ ਸਰਕਾਰ ਸਾਈਲੋਜ਼ ਲਾਵੇ ਇਹ ਪ੍ਰਾਈਵੇਟ ਪਾਰਟੀਆਂ ਨੂੰ ਸਾਈਲੋਸ ਲਾਉਣ ਦੀ ਇਜਾਜ਼ਤ ਨਾ ਦਿੱਤੀ ਜਾਏ ਇਹ ਅੱਜ ਦਾ ਸਾਡਾ ਫੈਸਲਾ ਹੈ ਅਗਲਾ ਫੈਸਲਾ ਜੰਗਵੀਰ ਸਿੰਘ ਹੋਰੀ ਗੰਨੇ ਬਾਰੇ ਇਹ ਕੁਝ ਕਹਿਣਗੇ ਸੋ ਦੋਸਤੋ ਗੰਨੇ ਦੇ ਸੰਬੰਧ ਦੇ ਵਿੱਚ ਵੀ ਤੁਹਾਨੂੰ ਪਤਾ ਹੀ ਆ ਕਿ ਇਹ ਸੀਜ਼ਨ ਸ਼ੁਰੂ ਹੋਣ ਤੋਂ ਪਹਿਲਾਂ 23-24 ਦਾ ਜਦੋਂ ਸੀਜ਼ਨ ਸ਼ੁਰੂ ਹੋਇਆ ਸੀ ਤੇ ਆ ਜਲੰਧਰ ਤੇ 4 ਦਿਨ ਦਾ ਧਰਨਾ ਲੱਗਾ ਸੀ ਤਾਂ ਰੇਟ ਦੇ ਵਿੱਚ ਵਾਧਾ ਹੋਇਆ ਸੀ ਪੰਜਾਬ ਸਰਕਾਰ ਨੇ ਉਸ ਵੇਲੇ ਇਹ ਨੋਟੀਫਿਕੇਸ਼ਨ ਜਾਰੀ ਕੀਤਾ ਸੀਗਾ ਤੇ ਮੰਨਿਆ ਸੀ ਕਿ 55 ਰੁਪਏ 50 ਪੈਸੇ ਪ੍ਰਤੀ ਕਵਾਂਟਲ ਸਿੱਧੇ ਅਸੀਂ ਕਿਸਾਨਾਂ ਦੇ ਖਾਤਿਆਂ ਦੇ ਵਿੱਚ ਪਾਵਾਂਗੇ ਇਸ ਤੋਂ ਪਿੱਛੇ ਵੀ ਸਰਕਾਰ ਇਹਨਾਂ ਦੀ ਸੀ ਆਮ ਆਦਮੀ ਪਾਰਟੀ ਦੀ ਪੰਜਾਬ ਸਰਕਾਰ ਸੋ ਪਿਛਲੇ ਸਾਲ ਜਦੋਂ ਇਹਨਾਂ ਦੇ ਨਾਲ ਗੱਲਬਾਤ ਹੋਈ ਸੀ ਰੇਟ ਦੇ ਵਿੱਚ ਵਾਧਾ ਹੋਇਆ ਸੀ ਪਿਛਲੇ ਸਾਲ 20 ਰੁਪਏ ਰੇਟ ਦਾ ਵਾਧਾ ਇਹਨਾਂ ਨੇ ਕੀਤਾ ਸੀ ਸੋ ਉਸ ਵੇਲੇ ਇਹਨਾਂ ਨੇ ਜਦੋਂ ਫੈਕਟਰੀਆਂ ਚੱਲੀਆਂ ਜਦੀਆਂ ਸਹਿਕਾਰੀ ਮਿੱਲਾਂ ਨੇ ਉਹ ਤੇ ਨਾਲੋ ਨਾਲ ਪਾਈ ਜਾਂਦੀਆਂ ਕਿਉਂਕਿ ਉਹ ਸਰਕਾਰ ਦੀਆਂ ਨੇ ਜਿਹੜੀਆਂ ਪ੍ਰਾਈਵੇਟ ਮਿੱਲਾਂ ਨੇ ਉਹ ਜਿਹੜੀਆਂ ਉਹਦੀ ਪੇਮੈਂਟ ਰਹਿੰਦੀ ਆ ਜਿਹੜੀ ਸਬਸਿਡੀ ਸਰਕਾਰ ਨੇ ਕਿਸਾਨਾਂ ਨੂੰ ਦੇਣੀ ਹੁੰਦੀ ਆ 55 ਪੀ 50 ਪੈਸੇ ਇਸ ਤਰ੍ਹਾਂ ਇਸ ਸਾਲ ਦੀ ਆ ਉਹ ਜਦੋਂ ਮਿੱਲਾਂ ਪੇਮੈਂਟ ਕਰਦੀਆਂ ਆ ਪੂਰੀ ਉਹਦੇ ਨਾਲ ਫਿਰ ਸਰਕਾਰ ਨਾਲ ਨਾਲ ਪੇਮੈਂਟ ਪਾ ਦਿੰਦੀ ਆ ਪਰ ਇਸ ਵਾਰ ਸਰਕਾਰ ਜਿਹੜੀ ਆ ਚੁੱਪ ਕਰਕੇ ਬੈਠੀ ਹੋਈ ਆ ਇੱਕ ਵੀ ਰੁਪਇਆ ਜਿਹੜਾ ਕਿਸਾਨਾਂ ਦੇ ਖਾਤਿਆਂ ਦੇ ਵਿੱਚ ਨਹੀਂ ਪਾਇਆ ਔਰ ਅਬ ਦਾ ਸਭ ਦਾ ਸਿਆਸੀ ਚੱਲਿਆ ਉਹਦੇ ਵਿੱਚ ਜਿਹੜਾ ਬਜਟ ਦੇ ਵਿੱਚ ਜਿਹੜਾ ਪੈਸਾ ਉਹ ਰੱਖਿਆ ਵੀ ਗਿਆ ਆ ਕਿ ਜਿਹੜਾ ਇਹ ਸਬਸਿਡੀ ਪਾ ਦਿੱਤੀ ਜਾਵੇ ਪਰ ਕਿਤੇ ਨਾ ਕਿਤੇ ਜਿਹੜੀ ਸਰਕਾਰ ਚੁੱਪ ਕਰਕੇ ਬੈਠੀ ਐ ਸੋ ਉਹਦੇ ਸੰਬੰਧ ਦੇ ਵਿੱਚ ਅੱਜ ਸੰਯੁਕਤ ਕਿਸਾਨ ਮੋਰਚੇ ਪੰਜਾਬ ਦੀਆਂ ਜਥੇਬੰਦੀਆਂ ਦੇ ਵਿੱਚ ਇੱਥੇ ਵਿਚਾਰਪੰਧਰਾ ਹੋਇਆ ਸੋ ਸਰਕਾਰ ਨੂੰ ਸਿੱਧੀ ਚੇਤਾਵਨੀ ਦਿੱਤੀ ਐ ਕਿ ਆਉਣ ਵਾਲੇ ਸਮੇਂ ਦੇ ਵਿੱਚ ਥੋੜੇ ਸਮੇਂ ਦੇ ਵਿੱਚ ਜੇਕਰ ਤੁਸੀਂ ਪੇਮੈਂਟ ਨਾ ਪਾਈ ਤੇ ਇੱਕ ਹੋਰ ਨਵਾਂ ਜਿਹੜਾ ਫੈਸਲਾ ਸੰਯੁਕਤ ਕਿਸਾਨ ਮੋਰਚੇ ਵੱਲੋਂ ਲਾਵਾਂਗੇ ਇਹਦੇ ਨਾਲ ਹੀ ਸਾਡੇ ਜਿਸ ਤਰ੍ਹਾਂ ਦੁਆਬਾ ਕਿਸਾਨ ਕਮੇਟੀ ਪੰਜਾਬ ਵੱਲੋਂ ਕੱਲ ਅਸੀਂ ਹੁਸ਼ਿਆਰਪੁਰ ਜ਼ਿਲ੍ਹੇ ਦੇ ਵਿੱਚ ਇੱਕ ਪ੍ਰੋਟੈਸਟ ਕਰ ਰਹੇ ਹਾਂ ਪੰਜਾਬ ਸਰਕਾਰ ਦੇ ਖਿਲਾਫ ਸੋ ਨਾਲ ਹੀ ਇੱਕ ਜਿਹੜਾ ਗੰਨੇ ਉਤਪਾਦਕਾਂ ਨੂੰ ਬਹੁਤ ਵੱਡੀ ਮਾਰ ਪਈ ਆ ਸੋ ਉਹ ਜਿਹੜੀ ਮਾਰ ਪਈ ਆ ਰੱਤਾ ਰੋਗ ਪੈ ਗਿਆ ਆ ਕਿ 238 ਵੈਰੈਟੀ ਨੂੰ ਸੋ ਉਹਦੇ ਵਾਸਤੇ ਜਿਹੜੀਆਂ ਸਹਿਕਾਰੀ ਮਿਲਾਂ ਆ ਉਹ ਪੈਨਲਟੀ ਕੱਟਦੀਆਂ 15 ਤੋਂ 30 ਰੁਪਏ ਪ੍ਰਤੀ ਕੁਆਂਟਲ ਸੋ ਰੱਤਾ ਰੋਗ ਪੈਣ ਦੇ ਨਾਲ ਜਿਹੜੇ ਕਿਸਾਨ ਆ ਉਹ ਪੂਰਾ ਗੰਨੇ ਦੀ ਸਪਲਾਈ ਮਿਲਾਂ ਨੂੰ ਨਹੀਂ ਦੇ ਸਕੇ ਸੋ ਉਹਦੇ ਵਿੱਚ ਅੱਜ ਕਿ ਅਸੀਂ ਪੰਜਾਬ ਸਰਕਾਰ ਨੂੰ ਇਹ ਜਿਹੜੇ ਅਧਾਰੇ ਆ ਇਹਨਾਂ ਨੂੰ ਅਪੀਲ ਕਰਦੇ ਆ ਕਿ ਜਿਹੜੇ ਕਟੌਤੀ ਆ 15 ਤੋਂ 30 ਰੁਪਏ ਜਿਹੜੀ ਪੈਨਲਟੀ ਦੀ ਉਹ ਜਿਹੜੀ ਕਿਸਾਨਾਂ ਨੂੰ ਮੁਆਫ ਕੀਤੀ ਜਾਵੇ ਤੇ ਜਿਹੜਾ ਗੰਨੇ ਦਾ ਬਕਾਇਆ ਜਿਹੜਾ ਸਬਸਿਡੀ ਦੀ ਰਾਸ਼ੀ ਆ ਉਹ ਤਰੰਤ ਜਿਹੜੀ ਆ ਉਹ ਰਿਲੀਜ਼ ਕੀਤੀ ਜਾਵੇ। ਹੁਣ ਪੰਗਲੇ ਮੁੱਦੇ ਤੇ ਬਰਾੜ ਸਾਹਿਬ ਕੁਝ ਕਹਿੰਦੇ। ਹਾਂਜੀ। ਹਲੇ ਹੋ ਰਿਹਾ ਹੈ ਕਿ ਰੰਤ ਤੇ। ਬਟਾਏ ਦੀ ਦਰਕਾਰ ਨੂੰ ਤਾਂ ਨਹੀਂ ਮਿਲਦਾ। ਉਹ ਅਸੀਂ ਕੱਲ ਆਪਣੀ ਜਥੇਬੰਦੀ ਵੱਲੋਂ ਕਰ ਰਹੇ ਹਾਂ ਸ਼ਾਰਕ। ਧੰਨਵਾਦ ਜੀ ਸਾਰੇ মিডিਆ ਦਾ। ਇਹ ਅਗਲਾ ਜਿਹੜਾ ਬਾਕੀ ਰਾਜੀਵਾਲ ਸਾਹਿਬ ਨੇ ਦੱਸ ਦਿੱਤਾ ਤੇ ਇੱਕ ਇਹਦੇ ਵਿੱਚ ਮੈਂ ਐਡ ਆਨ ਕਰਨਾ ਚਾਹੁੰਦਾ 21 ਨੂੰ ਜਿਹੜੀ ਮਹਾਪੰਚਾਇਤ ਹੈ ਉਹਦੀ ਵੀ ਜੋਸ਼ੋਸ਼ ਨਾਲ ਤਿਆਰੀ ਹੈ ਸਾਰੇ ਪਾਸੇ ਤੇ 1 21 ਮਈ ਦੀ ਹੈ ਜੀ ਉਹਦੀ ਅਗਲੀ ਮੀਟਿੰਗ ਅਸੀਂ ਉਹਦੀ ਤਿਆਰੀਆਂ ਦੀ ਮੀਟਿੰਗ ਇੱਕ ਉਸ ਤੋਂ ਪਹਿਲਾਂ 9 ਨੂੰ ਮੀਟਿੰਗ ਹੈ ਉਸ ਤੋਂ ਦੂਸਰੀ ਮੀਟਿੰਗ ਹੈ ਜੀ ਡਿਸਾਈਡ ਕਰਾਂਗੇ ਉਹ ਕਦੋਂ ਆ ਤਾਂ ਇੱਕ ਅਸੀਂ ਮੰਗ ਕਰਦੇ ਆ ਪੰਜਾਬ ਗਵਰਨਮੈਂਟ ਤੋਂ ਕਿਉਂਕਿ ਪਿਛਲੇ ਦਿਨਾਂ ਦੇ ਵਿੱਚ ਜਿਹੜੀ ਗੜੇਮਾਰੀ ਨਾਲ ਪੰਜਾਬ ਦੇ ਕਾਫੀ ਖੇਤਰ ਵਿੱਚ ਕੰਮ ਖਰਾਬ ਹੋਈ ਹੈ ਸੋ ਸਾਡੀ ਇੱਕ ਮੰਗ ਹੈ ਸਰਕਾਰ ਤੋਂ ਵੀ ਤੁਰੰਤ ਇਹਦੇ ਤੇ ਗਰਦਾਬਰੀ ਕਰਾ ਕੇ ਜਿਹੜੇ ਵੀ ਕਿਸਾਨ ਵੀਰਾਂ ਦੀ ਕਣ ਖਰਾਬ ਹੋਈ ਹੈ ਉਹਨਾਂ ਦੇ ਜੇ ਫਾਰਮ ਦੇ ਵਿੱਚ ਐਡ ਕਰਕੇ ਉਹਨਾਂ ਨੂੰ ਬੰਦ ਦਾ ਮੌਜਾ ਦਿੱਤਾ ਜਾਵੇ ਕਿਉਂਕਿ ਅਕਸਰ ਅਨਾਉਂਸ ਹੁੰਦਾ ਹੈ ਅਕਸਰ ਬੜੇ ਤਰ੍ਹਾਂ ਦੇ ਮੌਜੇ ਅਨਾਉਂਸ ਹੁੰਦੇ ਆ ਮੁਰਗੀਆਂ ਤੱਕ ਦੇ ਹੁੰਦੇ ਆ ਪਰ ਉਹ ਮਿਲਦੇ ਨਹੀਂਗੇ ਉਹ ਸਿਰਫ ਇੱਕ ਸਟੇਜੀ ਭਾਸ਼ਣ ਰਹਿ ਜਾਂਦੇ ਆ ਸੋ ਇਹ ਵੀ ਕਿਤੇ ਸਟੇਜੀ ਭਾਸ਼ਣ ਨਾ ਰਹੇ ਇਹਦੇ ਤੇ ਤੁਰੰਤ ਐਕਸ਼ਨ ਕਰਨਾ ਚਾਹੀਦਾ ਹੈ ਸਰਕਾਰ ਨੂੰ ਤੇ ਆਉਣ ਵਾਲੇ ਦਿਨਾਂ ਦੇ ਵਿੱਚ ਜਿਵੇਂ ਉਹਨੂੰ ਫਸਲ ਦੀ ਪੇਮੈਂਟ ਆਉਂਦੀ ਹੈ ਨਾਲ ਹੀ ਉਹਦੇ ਜੇ ਫਾਰਮ ਦੇ ਵਿੱਚ ਐਡ ਕਰਕੇ ਉਹਨੂੰ ਬੰਦ ਦੀ ਜਿਹੜੀ ਉਹਦੀ ਮਵਜ਼ਾ ਉਹ ਦਿੱਤਾ ਜਾਵੇ ਧੰਨਵਾਦ ਜੀ 21 ਮਈ ਦੀ ਅਸੀਂ ਇੱਕ ਵੱਡੀ ਰੈਲੀ ਜਗਰਾਉਂ ਚ ਰੱਖੀ ਹੈ ਜਿਹਦੇ ਚ ਅਸੀਂ ਭਾਜਪਾ ਦਾ ਵਿਰੋਧ ਕਰਨ ਵਾਸਤੇ ਪੰਜਾਬ ਦੇ ਲੋਕਾਂ ਨੂੰ ਸੱਦਾ ਦੇਣਾ ਸਾਰੇ ਦੇਸ਼ ਦੇ ਲੋਕਾਂ ਨੂੰ ਸੱਦਾ ਦੇਣਾ ਉਹਦੇ ਤੇ ਵਿਚਾਰ ਕਰਕੇ ਅਸੀਂ ਇਹ ਇੱਕ ਚਾਰ ਮੈਂਬਰੀ ਕਮੇਟੀ ਬਣਾਈ ਹੈ ਇਲੀ ਉਸ ਰੈਲੀ ਵਿੱਚ ਜਿਹੜਾ ਅਸੀਂ ਪੋਸਟਰ ਰਿਲੀਜ਼ ਕਰਨਾ ਉਹ ਡਰਾਫਟ ਕਰੇਗੀ ਤੇ ਜਿਹੜੇ ਅਸੀਂ ਪਿੰਡਾਂ ਦੇ ਵਿੱਚ ਫਲੈਕਸਾਂ ਲਗਾਉਣੀਆਂ ਆ ਜਾਂ ਜਿਹੜੇ ਅਸੀਂ ਸਵਾਲ ਕਰਨੇ ਆ ਬੀਜੇਪੀ ਦੇ ਲੀਡਰਾਂ ਤੇ ਉਹ ਡਿਸਾਈਡ ਕਰਕੇ 9 ਤਾਰੀਖ ਨੂੰ ਉਹ ਅਸੀਂ ਸਾਰੇ ਜਥੇਬੰਦੀਆਂ ਨੂੰ ਦਵਾਂਗੇ ਤਾਂ ਕਿ ਉਹਦੇ ਮੁਤਾਬਕ ਸਾਰੇ ਪੰਜਾਬ ਵਿੱਚ ਬੀਜੇਪੀ ਦਾ ਵਿਰੋਧ ਹੋ ਸਕੇ ਔਰ 21 ਮਈ ਨੂੰ ਜਗਰਾਉਂ ਚ ਇੱਕ ਬਹੁਤ ਵੱਡੀ ਮਹਾਂ ਰੈਲੀ ਹੋਏਗੀ ਜਿਹਦੇ ਚ ਲੱਖਾਂ ਦੀ ਤਰ੍ਹਾਂ ਚ ਕਿਸਾਨ ਔਰ ਮਜ਼ਦੂਰ ਜਿਹੜੇ ਨੇ ਉਹ ਇਕੱਠੇ ਹੋਣਗੇ ਤੇ ਉਹਦੇ ਲਈ ਇੱਕ ਕਮੇਟੀ ਬਣਾ ਦਿੱਤੀ ਗਈ ਹੈ ਅਗਲੀ ਮੀਟਿੰਗ ਦਾ ਡੇਟ ਫਿਰ ਦੱਸਾਂਗੇ ਕਿ ਜਿਹੜੀ 9 ਤਾਰੀਖ ਨੂੰ ਚਾਰ ਮੈਂਬਰੀ ਕਮੇਟੀ ਦੀ ਮੀਟਿੰਗ ਹੋਣੀ ਉਹਦੇ ਪੰਜ ਮੈਂਬਰੀ ਉਹਦੇ ਵਿੱਚ ਜਿਹੜੇ ਪੰਜ ਮੈਂਬਰ ਚੁਣੇ ਨੇ ਸਰ ਪ੍ਰੇਮ ਸਿੰਘ ਭੰਗੂ ਨੇ ਸਰ ਰਵਨੀਤ ਸਿੰਘ ਬਰਾੜ ਨੇ ਸਰ ਬਲਦੇਵ ਸਿੰਘ ਮਿਹਾਲਗੜ ਨੇ ਮੇਰਾ ਆਪਣਾ ਨਾ ਬਰਵੀਰ ਸਿੰਘ ਰਾਜੇਵਾਲ ਤੇ ਸਰ ਅੰਗਰੇਜ਼ ਸਿੰਘ ਇਹ ਪੰਜ ਮੈਂਬਰੀ ਕਮੇਟੀ ਹੈ ਜਿਹੜੀ ਪੋਸਟ ਡਰਾਫਟ ਕਰੂ ਔਰ ਜਿਹੜੇ ਸਵਾਲ ਕਰਨੇ ਨੇ ਬੀਜੇਪੀ ਦੇ ਲੀਡਰਾਂ ਤੇ ਉਹ ਸਾਰੇ ਫਾਈਨਲ ਕਰਕੇ ਅਸੀਂ ਸਾਰੇ ਆਪਣੇ ਕੰਸਟੀਟੂਐਂਟਸ ਨੂੰ ਭੇਜਾਂਗੇ ਇਹ ਵੀ ਫੈਸਲਾ ਕੀਤਾ ਗਿਆ ਇੱਕ ਪੀੜਤ ਕਿਸਾਨ ਜਦੋਂ ਪਿਛਲਾ ਦਿੱਲੀ ਅੰਦੋਲਨ ਚੱਲਿਆ ਸੀ ਤੇ ਉਦੋਂ ਜਿਹੜੇ 750 ਕਿਸਾਨਾਂ ਦੇ ਪਰਿਵਾਰਾਂ ਦੇ ਵਿੱਚੋਂ ਸ਼ਹਾਦਤਾਂ ਹੋਈਆਂ ਸੀ ਸੋ ਉਹਨਾਂ ਦੇ ਪਰਿਵਾਰ ਆਏ ਸੀ ਤੋਂ ਅੱਜ ਕਿਸਾਨ ਸੰਯੁਕਤ ਕਿਸਾਨ ਮੋਰਚੇ ਨੇ ਇੱਕ ਮੰਗ ਪੱਤਰ ਦੇ ਕੇ ਗਏ ਆ ਖਾਲ ਤੱਕ ਕਾਫੀ ਜਿਹੜੀਆਂ ਇਹਨਾਂ ਨੇ ਨੌਕਰੀਆਂ ਇਹ ਪੈਂਡਿੰਗ ਪਈਆਂ ਇਹ ਦਿੱਤੀਆਂ ਨਹੀਂ ਹੈ ਤਕਰੀਬਨ 400 ਨੌਕਰੀ ਇਹਨਾਂ ਨੇ ਦੇਣ ਵਾਲੀ ਪਈ ਸੀ ਪੰਜਾਬ ਸਰਕਾਰ ਨੂੰ ਇਹ ਕਿ ਨਹੀਂ ਸੋ ਉਹਦੇ ਵਿੱਚੋਂ 118 ਜਿਹੜੀਆਂ ਪਿਛਲੇ ਸਮੇਂ ਦੇ ਵਿੱਚ ਇਹਨਾਂ ਨੇ ਉਹ ਜਾਰੀ ਕਰ ਦਿੱਤੀਆਂ ਸੋ 280 ਹਾਲੇ ਵੀ ਜਿਹੜੇ ਆ ਕੇਸ ਪੈਂਡੈਂਟ ਪਏ ਆ ਸੋ 300 ਜਿਹੜੇ ਪੀੜਤ ਪਰਿਵਾਰ ਆ ਉਹਨਾਂ ਨੂੰ ਹੱਦ ਤੱਕ ਮੁਆਵਜ਼ਾ ਨਹੀਂ ਮਿਲਿਆ ਸੋ ਅਸੀਂ ਸਰਕਾਰ ਨੂੰ ਅਪੀਲ ਕਰਦੇ ਆ ਕਿ ਜਿਹੜੇ ਪੀੜਤ ਜਿਹੜੇ ਪਰਿਵਾਰ ਆ ਉਹਨਾਂ ਨੂੰ ਮੁਆਵਜ਼ਾ ਤੇ ਨੌਕਰੀ ਜਿਹੜੀ ਆ ਉਹ ਦਿੱਤੀ ਜਾਵੇ ਸਰਕਾਰ ਜਲਦ ਤੋਂ ਜਲਦ ਕਰੇ ਟੈਲੰਗਨਾ ਗਵਰਨਮੈਂਟ ਵਾਲਾ ਨਹੀਂ ਮਿਲਿਆ ਜੀ ਟੈਲੰਗਨਾ ਦਿਨ ਤੋਂ ਕਿਸਾਨਾਂ ਨੂੰ ਤੇਲੰਗਨਾ ਗਵਰਨਮੈਂਟ ਨੇ ਜਿਹੜਾ ਮੁਆਵਜ਼ਾ ਪੰਜਾਬ ਸਰਕਾਰ ਨੂੰ ਦਿੱਤਾ ਸੀ ਉਹ ਨਹੀਂ ਮਿਲਿਆ ਉਹ ਕਲੀਅਰ ਨਹੀਂ ਕਰ ਸਕਦੇ ਹਾਂ ਕੋਈ ਕੁਸਚਨ ਹੈ ਕੋਈ ਕੁਸਚਨ ਹੈ ਹਾਂਜੀ ਹੁਣ ਕੋਈ ਸਵਾਲ ਰਾਜਵਾਲ ਸਾਹਿਬ ਇਹ ਟ੍ਰਿਕ ਦੇ ਹਲਾਤ ਵਿੱਚ ਪੰਜਾਬ ਦੇ ਵਿੱਚ ਕਿਸਾਨ ਜਦੋਂ ਵਧੀਆ ਕੀ ਬੋਲ ਰਹੀਆਂ ਹੁਣ ਕਿਉਂਕਿ ਲੋਕ ਸਭਾ ਦਾ ਸਮਾਂ ਆ ਗਿਆ ਹੋਰ ਜਾਤਾ ਲੱਗਿਆ ਕਿਸਾਨ ਜਦੋਂ ਜਦੋਂ ਬੰਦੀ ਅਗਲਾ ਪਲਾਨ ਰਹੀਆਂ ਨੇ ਕਿ ਸਰਕਾਰ ਦੇ ਨਾਲ ਕੋਈ ਵੀ ਰੈਲੀ ਦਾ ਦੇਖੀਦਾ ਇਸ ਬਾਰੇ ਕੋਈ ਪਲਾਨ ਹੈ ਹਾਂਜੀ ਜਿਹੜੀ ਰੈਲੀ ਤੋਂ ਇਲਾਵਾ ਕੋਈ ਬੜਾ ਪਲਾਨ ਨਹੀਂ ਹੈ ਜੀ ਇਸ ਦੇ ਲੋਕ ਸਭਾ ਦਾ 9 ਨੂੰ ਕੋਈ ਨਹੀਂ ਕੋਣਾ ਹੋਰ ਜਾਤਾ ਲੱਗਿਆ ਹੈਗਾ ਤਾਂ ਇਸ ਮੁਤਲਬ ਸਰਕਾਰ ਕੇਂਦਰ ਨੇ ਕੁਝ ਕਰਨਾ ਨਹੀਂ ਹੈਗਾ ਉਹ ਸਾਰਾ ਸਾਰਾ 9 ਤਾਰੀਖ ਨੂੰ ਜਿਹੜੀ ਅਸੀਂ ਸਬ ਕਮੇਟੀ ਬਣਾਈ ਹੈ ਪੰਜ ਮੈਂਬਰੀ ਕਮੇਟੀ ਕੀ ਕੀ ਸਵਾਲ ਕਰਨੇ ਨੇ ਕਿਵੇਂ ਅਸੀਂ ਵਿਰੋਧ ਕਰਨਾ ਹੈ ਕੋਲਾ ਇੱਕ ਮੋਡਸ ਪ੍ਰਿੰਟ ਕੀ ਹੋਏਗਾ ਉਹ ਸਾਰਾ 9 ਤਾਰੀਖ ਨੂੰ ਪੰਜ ਮੈਂਬਰੀ ਕਮੇਟੀ ਡਿਸਾਈਡ ਕਰਕੇ ਆਪਣੇ ਸਾਰੇ ਕੰਸਟੀਟੂਐਂਟਸ ਨੂੰ ਦੱਸੇਗੀ ਔਰ 21 ਤਾਰੀਖ ਦੀ ਜਿਹੜੀ ਰੈਲੀ ਹੈ ਉਹਦੇ ਉਹਦੇ ਵਿੱਚ ਕਿਵੇਂ ਆਉਣਾ ਹੈ ਉਹ ਸਾਰਾ 9 ਤਾਰੀਖ ਦੀ ਮੀਟਿੰਗ 'ਚ ਡਿਸਾਈਡ ਹੋ ਜਾਏਗਾ ਜੀ ਸਾਹਿਬ ਅੱਜ ਜੋ ਰਾਜਵਰ ਸਾਹਿਬ ਅੱਜ ਰਿਪੋਰਟ ਵਿੱਚ ਪ੍ਰੋਟੈਸਟ ਸਾਹਿਬਾਂ ਦੇ ਖਿਲਾਫ ਜਨ ਲੋਕ ਨੇ ਕੀ ਹੈ ਉਹ ਕਿਹਾ ਐਸੀ ਪ੍ਰੋਟੈਸਟ ਐਸੀ ਗਰੋ ਨੇ ਬੀਜੇਪੀ ਦਾ ਵਿਰੋਧ ਕਰਾਂਗੇ ਇਹ ਸਾਡਾ ਪ੍ਰਿੰਸੀਪਲੀ ਇਹ ਫੈਸਲਾ ਹੈ ਇਹ ਸਾਡਾ 14 ਤਾਰੀਖ ਨੂੰ ਦਿੱਲੀ ਦੀ ਜਿਹੜੀ ਮਹਾਰੈਲੀ ਸੀ ਉਹਦੇ ਵਿੱਚ ਐਲਾਨ ਹੋ ਗਿਆ ਸੀ ਵੀ ਥਰੂਆਊਟ ਦਾ ਕੰਟਰੀ ਇੱਥੇ ਇਕੱਲਾ ਪੰਜਾਬ 'ਚ ਨਹੀਂ ਸਾਰੇ ਦੇਸ਼ ਵਿੱਚ ਵਿਰੋਧ ਕਰਾਂਗੇ ਔਰ ਇਹ ਵੀ ਫੈਸਲਾ ਹੋ ਗਿਆ ਸੀ 30 ਤਾਰੀਖ ਨੂੰ ਜਿਹੜੀ ਸਾਡੀ ਨੈਸ਼ਨਲ ਕੋਆਰਡੀਨੇਸ਼ਨ ਕਮੇਟੀ ਸੀ ਹਰਿਆਣਾ ਦੇ ਵਿੱਚ ਰੋहतक 'ਚ ਉਹਦੇ 'ਚ ਫੈਸਲਾ ਹੋ ਗਿਆ ਸੀ ਸਾਰੀਆਂ ਸਟੇਟਾਂ 'ਚ ਲੀਡਰਸ ਵੀ ਭੇਜੇ ਜਾਣ ਔਰ ਹਰ ਸਟੇਟ ਦਾ ਯੂਨਿਟ ਹੈ ਜਿਹੜਾ ਐਸਕੇਮ ਦਾ ਉਹਤੇ ਬੀਜੇਪੀ ਦੇ ਵਿਰੋਧ ਲਈ ਆਪੋ ਆਪਣਾ ਪ੍ਰੋਗਰਾਮ ਉਲੀਕੇ ਇਮੀਡੀਏਟਲੀ ਉਲੀਕੇ ਇਹ 30 ਤਰੀਕ ਦੀ ਮੀਟਿੰਗ ਸਾਰੇ ਨੂੰ ਹਦਾਇਤਾਂ ਕਰ ਦਿੱਤੀਆਂ ਹੋਈਆਂ ਸੀ। ਚੋਣਾਂ ਨਾਲ ਦਾ ਫੈਸਲਾ ਵੀ ਹੈ ਨਾ ਵੀ ਤੁਹਾਡਾ? ਹਾਂਜੀ। ਇਹ ਚੋਣ ਲੜਨ ਦਾ ਫੈਸਲਾ ਵੀ ਨਹੀਂ। ਕਿਉਂ ਨਹੀਂ? ਸਰਪੰਚਾਂ ਬਾਰੇ ਜਿਹੜਾ ਬਹੁਤ ਚਲਕਾ ਹੋਇਆ। ਮੋਦੀ ਨਾਲ ਮੀਟਿੰਗ ਦੇ ਲਈ ਉੱਤੇ ਕਮੇਟੀ ਬਣਾਈ ਸੀ। ਉਹ ਕਮੇਟੀ ਕੀ ਕਿਸ ਪਾਰਸ਼ਾ ਜਾਂ ਤਾਂ ਕੀ ਗੱਲਬਾਤ ਹੋਈ? ਇਹ ਉਹ ਹਾਲੇ ਚੱਲ ਰਹੀ ਹੈ ਗੱਲਬਾਤ। ਹਾਲੇ ਕਿਸੇ ਨੇ ਸਿੱਟੇ ਨਹੀਂ ਕੱਢੇ। ਰਗਤੋ ਮਨਜੀਤ ਰਾਏ ਅੱਜਕੱਲ ਇਹ ਜਿਹੜੇ ਦੱਲਾਵਾਂ ਨੂੰ ਵਿਰੋਧ ਕਰਦੇ ਨਾ ਜਿਹਨਾਂ ਕਿ ਕਿਆਰ ਸਭ ਤੋਂ ਥੋੜਾ ਹੀ ਜਣਾ ਕੋਈ ਨਹੀਂ ਅਸੀਂ ਤਾਂ ਉਹਨਾਂ ਨੂੰ ਸਸਪੈਂਡ ਕੀਤਾ ਹੋਇਆ ਜਿਹੜੇ ਉੱਥੇ ਉਹਨਾਂ ਨੂੰ ਬਹਿਰੂ ਸਾਹਿਬ ਨੂੰ ਉਹਨਾਂ ਦੀ ਜਥੇਬੰਦੀਆਂ ਸਸਪੈਂਡ ਲਈ ਐਸਕੇਐਮ ਚ ਮਨਜੀਤ ਸਿੰਘ ਰਾਏ ਦੀ ਤੇ ਉਹਨਾਂ ਦੀ ਜਥੇਬੰਦੀ ਆ ਸਤਨਾਮ ਸਿੰਘ ਬਹਿੜੂ ਦੀ ਇਕ ਦੋ ਜਿੱਥੇ ਬੰਦੀਆਂ ਨੇ ਸਾਡੇ ਕਹਿਣ ਤੇ ਉਥੋਂ ਵਿਡਰਾ ਕਰਨ ਦਾ ਵੀ ਫੈਸਲਾ ਕਰ ਲਿਆ। ਰਾਜਵਾਲ ਸਾਹਿਬ ਇੱਕ ਮੈਡੀਕਲ ਸਵਾਲ ਜੀਤਰੀ ਕੇ ਨਾਲ ਇਸ ਵਕਤ ਦਲ ਬਦਲਾਉਣ ਦੀ ਤਾਂ ਦਲ ਬਦਲੂਆਂ ਦੀ ਸਿਆਸਤ ਚੱਲ ਰਹੀ ਹੈ ਪੰਜਾਬ ਦੇ ਵਿੱਚ ਤੁਸੀਂ ਭੂਤਕੀ ਦੇਖਿਓ ਜੀਤਰੀ ਜਿਹੜਾ ਲਗਾਤਾਰ ਭਾਜਪਾ ਦੇ ਵਿੱਚ ਜਾਣ ਦੀ ਕੋਸ਼ਿਸ਼ਾ ਕਰ ਰਹੀ ਹੈ ਤਾਂ ਭਾਜਪਾ ਆਪਣੇ ਬੰਦੇ ਬੁਲਾ ਰਹੀ ਹੈ। ਤੁਸੀਂ ਸਿਆਸੀ ਤੌਰ ਤੇ ਤੁਸੀਂ ਸੰਤੁਸ਼ਟ ਰਹੇ ਪੰਜਾਬ ਕਿਸ ਤਰ੍ਹਾਂ ਮੁਜਾਹਲ ਹੋ ਰਿਹਾ ਪੋਲਿਟਿਕਲ ਪੰਜਾਬ ਪੰਜਾਬ ਦੇ ਲੋਕ ਬਹੁਤ ਇਨਲਾਈਟਡ ਨੇ ਬਹੁਤ ਸਿਆਣੇ ਨੇ ਇੱਥੇ ਇਹੋ ਜਿਹੇ ਲੋਕਾਂ ਨੂੰ ਲੋਕਾਂ ਨੂੰ ਸਜ਼ਾ ਦੇਣੀ ਆਉਂਦੀ ਆ ਲੋਕ ਸਜ਼ਾ ਦੇ ਦੇਣਗੇ ਫਿਕਰ ਨਾ ਕਰੋ। ਸਭ ਤੋਂ ਵੀ ਐਸਕੇਐਮ ਦੇ ਵਿੱਚ ਸਾਣਾ ਨੂੰ ਪਤਾ ਪੱਲਾ ਪੜ ਸਕਦੇ ਨੇ ਸਭ ਇਹ ਕਰ ਮਾਰਦੇ ਨੇ। ਨਹੀਂ ਇਹ ਤੁਹਾਡੀ ਤੁਹਾਡੀ ਸੋਚ ਹੋ ਸਕਦੀ ਐਸਕੇਐਮ ਵਿੱਚ ਕਿਸੇ ਨੇ ਸੋਚਿਆ ਤਾਂ ਕੋਈ ਨਹੀਂ। ਕਿਉਂਕਿ ਜਦੋਂ ਜਦਿਆ ਮੈਂ ਕਿਹਾ ਉਹ ਸੋਚਣਾ ਜੀ ਕਿਉਂਕਿ ਇਹ ਕਿਉਂਕਿ ਇਹ ਅਫਵਾਹਾਂ ਤਾਂ ਚੱਲਦੀ ਰਹਿੰਦੀ ਆ ਦੂਸਰੀ ਗੱਲ ਜਦੋਂ ਉਹਨਾਂ ਕੋਲੇ ਕੋਈ ਚਾਰਾ ਨਹੀਂ ਰਹਿੰਦਾ ਉਹਨਾਂ ਕੋਲ 21 ਚਾਰਾ ਵੀ ਸਾਡੀਆਂ ਅਫਵਾਹਾਂ ਫਲਾਉਣ ਕਿਉਂਕਿ ਅਸੀਂ 21 ਧੇਰਾ ਜਿਹੜੀ ਅਸੀਂ ਸੋਚਦੇ ਆਂ ਜਿਹੜੀ ਭਾਜਪਾ ਦਾ ਡਟ ਕੇ ਵਿਰੋਧ ਕਰਦੀ ਹੈ ਉਹਨਾਂ ਉਹਨਾਂ ਨੇ ਫਿਰ ਕੋਈ ਹੋਰ ਮੋਟਿਵ ਨਹੀਂ ਉਹਨਾਂ ਨੂੰ ਮਿਲਦਾ ਜਾਂ ਕੋਈ ਰਸਤਾ ਨਹੀਂ ਮਿਲਦਾ ਉਹ ਕਹਿੰਦੇ ਐ ਕਰੋ ਕਿਸਾਨ ਆਗੂਆਂ ਦੀ ਛਵੀ ਨੂੰ ਢਾਲ ਲਾਓ ਇਸ ਕਰਕੇ ਲਾਓ ਵੀ ਭਾਜਪਾ ਸ਼ਾਮਲ ਹੋ ਰਿਹਾ ਉਹ ਸਾਡਾ ਲਾਸਟ ਸਟੈਪ ਹੋਊਗਾ ਅਸੀਂ ਕਦੇ ਵੀ ਐਹੋ ਜਿਹਾ ਸਟੈਪ ਨਹੀਂ ਕਿਸਾਨ ਆਗੂ ਸੋਚੂਗਾ ਇਹ ਇੱਕ ਸਾਰੇ ਰਾਜਾਂ 'ਚ ਹੋ ਰਿਹਾ ਹੈ ਮੈਂ ਬੇਨਤੀ ਕਰਾਂ ਅੱਜ ਦੀ ਸਥਿਤੀ ਤੁਸੀਂ ਬਹੁਤ ਬਿਹਤਰ ਜਾਣਦੇ ਹੋ ਸਾਡੇ ਨਾਲੋਂ ਵੀ ਵੀ ਜਿਸ ਤਰ੍ਹਾਂ ਦਾ ਦੇਸ਼ ਦੇ ਵਿੱਚ ਹਾਲਾਤ ਨੇ ਮੋਦੀ ਸਰਕਾਰ ਨੇ ਸਾਰੀ اپੋਜੀਸ਼ਨ ਦਰਾ ਲਈ ਹੋਈ ਹੈ ਬ੍ਰਿਡੀਆਂ ਨੂੰ ਆਪਣੇ ਅੱਗੇ ਲਾ ਲਿਆ ਹੋਇਆ ਤੇ ਉਹਦਾ ਵਿਰੋਧ ਕਿਸੇ ਪਾਸੇ ਨਹੀਂ ਹੋ ਰਿਹਾ ਜੇ ਵਿਰੋਧ ਹੋ ਰਿਹਾ ਤਾਂ ਸਿਰਫ ਤੇ ਸਿਰਫ ਐਸਕੇਐਮ ਵੱਲੋਂ ਹੋ ਰਿਹਾ ਹੈ ਤੇ ਐਸਕੇਮ ਦੀ ਤਕਲੀਫ ਉਹਨੂੰ ਹੋਏਗੀ ਕੁਦਰਤੀ ਹੈ ਸਾਡੇ ਬਾਰੇ ਅਪਮਾਨ ਇਧਰ ਉਧਰ ਫੈਲਾਉਣਗੇ ਪਰ ਅਸੀਂ ਆਪਣੇ ਕੰਮ ਤੇ ਸਾਡਾ ਧਿਆਨ ਕੇਂਦਰਿਤ ਹੈ ਅਸੀਂ ਜਿੱਤ ਪਾ ਲਿਆ ਕਿ ਧੰਨਵਰ ਸਾਹਿਬ ਆਰਐਐਸਐਫ ਦੇ ਬੰਦੇ ਨੇ ਤੇ ਜੇ ਪਾਸੇ ਧੰਨਵਰ ਸਾਹਿਬ ਬੜਾ ਫਾਇਦਾ ਕੀਤਾ ਕਿ 10000 ਰੁਪਏ ਦੇ ਨੈਮ ਕੈਂਪ ਦੀ ਕਲਪੂਰੀਆ ਹੋ ਮੇਰੇ ਕੋਲ ਉਹ ਉਹ ਕਾਰਨ ਜਾਰੀ ਕੀ ਹੈ ਲਿਸਟ ਕੀ ਦੀ ਹੈ ਉਹ ਜਿਹੜਾ ਉਹਨਾਂ ਦਾ ਬਿਆਨ ਦਿੰਦੇ ਉਹਨਾਂ ਨੂੰ ਪਤਾ ਉਸ ਬਾਰੇ ਸਾਨੂੰ ਨਹੀਂ ਕੁਝ ਵੀ ਪਤਾ ਜੇ 3000 ਕਰੋੜ ਦੀ ਗੱਲ ਕਰਦੇ ਆ ਉਹ ਜਿਨ੍ਹਾਂ ਨੇ ਇਲਜ਼ਾਮ ਲਾਇਆ ਉਹ ਪ੍ਰੂਫ ਕਰ ਦੇਣ ਫਿਰ ਉਸ ਸਥਿਤੀ ਕਲੀਅਰ ਹੋ ਜੂਗੀ ਉਸ ਬਾਅਦ ਉਹ ਬਾਅਦ ਦੇ ਵਿੱਚ ਅਸੀਂ ਫਸਦੇ ਹਾਂ ਰਾਜੇਵਾਲ ਸਾਹਿਬ ਭਾਜਪਾ ਦਾ ਤੁਸੀਂ ਵਿਰੋਧ ਕਰੋਗੇ ਹੋਰ ਮਦਾਨ ਜੀ ਦੀ ਇਕਸਾਲੀ ਵੀ ਕਰੋਗੇ ਤੁਸੀਂ ਸਾਫ਼ ਕਰਦੇ ਆ ਚੋਣ ਲੜਦੀ ਨਹੀਂ ਹੈ ਕਿਸੇ ਰਾਜਨੀਤਿਕ ਇਲਜ਼ਾਮ ਨੂੰ ਸਮਝਾਉਂਦੇ ਹੋਗੇ ਨਹੀਂ ਅਸੀਂ ਕਹਾਂਗੇ ਲੋਕਾਂ ਨੂੰ ਵੀ ਬੀਜੇਪੀ ਨੂੰ ਸਜ਼ਾ ਦਿਓ ਜਿਹੜਾ ਵਿਨਿੰਗ ਕੈਂਡੀਡੇਟ ਆ ਉਹਨੂੰ ਵੋਟ ਪਾਓ ਅਸੀਂ ਕਿਸੇ ਇੱਕ ਪਾਰਟੀ ਨੂੰ ਸਪੋਰਟ ਨਹੀਂ ਕਰਾਂਗੇ ਵੀ ਵੀ ਜੀਪੀ ਨੂੰ ਹਰਾਓ ਕਾਰਪੋਰੇਟ ਭਜਾਓ ਇਹ ਸਾਡਾ ਨਾਰਾ ਹੋਏਗਾ ਧੰਨਵਾਦ ਜੀ ਬਹੁਤ ਬਹੁਤ ਧੰਨਵਾਦ ਜੀ ਜੀ ਆਇਆ ਸਾਰੇ ਆ ਗਏ ਸਾਰੇ ਕੁੜੀਆਂ ਸਵੇਤ